ਉਸ ਦਾ ਦਸ ਅਧਿਆਇ, ਉਸ ਦੀ ਬਾਈ ਤੇਈ ਆਇਤ ਪੜ੍ਹੀਏ।
ਅਤੇ ਮੇਰੇ ਨਾਮ ਕਰਕੇ
ਮੇਰੇ ਨਾਮ ਕਰਕੇ
ਸਭ ਲੋਕ ਤੁਹਾਡੇ ਨਾਲ ਵੈਰ ਰੱਖਣਗੇ।
ਸਭ ਲੋਕ ਤੁਹਾਡੇ ਨਾਲ ਕੀ ਰੱਖਣਗੇ? ਵੈਰ ਰੱਖ ਰਹੇ ਨਾ ਲੋਕ। ਇਹ ਵੈਰ ਹੀ ਹੈ, ਕੀ ਹੈ? ਤੇ ਉਹ ਵੈਰ ਹੈ ਜਿਹਦੇ ਵਿੱਚ ਕੋਈ ਸੱਚਾਈ ਨਹੀਂ ਲੱਭਦੀ ਪਈ। ਝੂਠ ਨੂੰ ਜੇ ਮੈਂ ਇੰਨੇ ਮੁਰਦੇ ਲੈ ਆਉਣਾ ਜੀ, ਕਰੋ ਚੰਗਾ। ਮੈਂ ਇੰਨੇ ਹਸਪੀਟਲਾਂ ਵਿੱਚੋਂ ਮਰੀਜ਼ ਲੈ ਆਉਣਾ ਜੀ, ਕਰੋ ਚੰਗਾ। ਤੁਹਾਨੂੰ ਪਤਾ, ਜਦੋਂ ਯੀਸ਼ੂ ਮਸੀਹ ਜੀ ਦੇ ਕੋਲ ਸੰਦੂਕੀ ਫਰੀਸੀ ਗਏ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜਾ ਪ੍ਰਭੂ ਯੀਸ਼ੂ ਮਸੀਹ ਹੈ, ਇਹ ਲੋਕਾਂ ਨੂੰ ਚੰਗਿਆ ਕਰਦਾ ਹੈ, ਅੰਨਿਆਂ ਨੂੰ ਅੱਖਾਂ ਦਿੰਦਾ ਹੈ, ਲੰਗੜੇ ਚੱਲ ਰਹੇ ਨੇ, ਬਿਮਾਰ ਚੰਗੇ ਹੋ ਰਹੇ ਨੇ। ਤੇ ਉਹਨਾਂ ਨੇ ਕੀ ਕੀਤਾ? ਸ਼ਰਾਰਤ ਕੀਤੀ। ਕੀ ਕਹਿੰਦੇ? ਅਗਰ ਤੂੰ ਸੱਚੀ ਮੁੱਚੀ ਦਾ ਖੁਦਾ ਹੈ, ਅਗਰ ਤੈਨੂੰ ਇਹ ਤੈਨੂੰ ਪਰਮੇਸ਼ਵਰ ਪਿਤਾ ਨੇ ਭੇਜਿਆ ਹੈ, ਤੇ ਸਾਨੂੰ ਵੀ ਕੋਈ ਕੀ ਕਰ, ਨਿਸ਼ਾਨ ਵਿਖਾ। ਹਾਲੇਲੂਇਆ। ਕੀ ਪ੍ਰਭੂ ਜੀ ਨੇ ਉਹਨਾਂ ਦੇ ਕਹਿਣ ਤੇ ਨਿਸ਼ਾਨ ਵਿਖਾਇਆ? ਨਹੀਂ, ਬਾਈਬਲ 'ਚ ਕਿਤੇ ਨਹੀਂ ਲਿਖਿਆ। ਉਹਨਾਂ ਦੇ ਕਹਿਣ ਨਾਲ ਕੁਛ ਨਹੀਂ ਕੀਤਾ। ਪ੍ਰਭੂ ਜੀ ਨੇ ਕਿਹਾ, ਤੁਸੀਂ ਸਭ ਕੁਝ ਜਾਣਦੇ ਹੋਏ ਵੀ ਕੀ ਕਰਦੇ ਹੋ? ਅਣਜਾਣ ਬਣੇ ਹੋਏ ਹੋ। ਮੇਰੇ ਨਾਮ ਕਰਕੇ ਸਭ ਲੋਕ ਤੁਹਾਡੇ ਨਾਲ ਵੈਰ ਰੱਖਣਗੇ। ਅੱਗੇ।
ਪਰ ਜਿਹੜਾ ਅੰਤ ਤੋੜੀ ਸਹੇਗਾ,
ਪਰ ਜਿਹੜਾ ਅੰਤ ਤੋੜੀ ਸਹੇਗਾ, ਸੋ ਹੀ ਕੀ ਕੀਤਾ ਜਾਏਗਾ?
ਸੋਹੀ ਬਚਾਇਆ ਜਾਵੇਗਾ।
ਬਚਾਇਆ ਜਾਏਗਾ। ਅਸੀਂ ਅੰਤ ਤੱਕ ਸਹਿਣਾ ਇਹਨਾਂ ਦੀਆਂ ਗੱਲਾਂ ਨੂੰ। ਅੱਜ ਜਿਹੜਾ ਪ੍ਰੋਪਗੰਡਾ ਲੈ ਕੇ ਚੱਲੇ ਹੋਏ ਨੇ, ਹਨਾ, ਏਜੰਡਾ ਇੱਕ ਹੀ ਹੈ। ਇਹਨਾਂ ਨੂੰ ਕਹੋ ਮੁਰਦੇ ਜਿੰਦਾ ਕਰ ਦੋ, ਇਹਨਾਂ ਨੂੰ ਕੋਈ ਬਿਮਾਰ ਚੰਗੇ ਕਰ ਦੋ, ਇਹਨਾਂ ਨੂੰ ਕਹੋ ਚੱਲੋ ਹਸਪੀਟਲ ਦੇ ਵਿੱਚ ਕਿੰਨੇ ਮਰੀਜ਼ ਪਏ ਹੋਏ ਨੇ। ਪਰਮੇਸ਼ਵਰ ਨੇ ਹਰੇਕ ਚੀਜ਼ ਨੂੰ ਆਪਣੇ ਸਮੇਂ ਦੇ ਨਾਲ ਰੱਖਿਆ ਹੋਇਆ ਹੈ। ਹਾਲੇਲੂਇਆ।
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 ਔਰ ਉਹਦਾ ਵਚਨ ਕਹਿੰਦਾ, ਜੇਕਰ ਤੂੰ ਅਧੀਨ ਹੋ ਕੇ ਮੇਰੀ ਹਜ਼ੂਰੀ ਦੇ ਵਿੱਚ ਆਵੇਂ, ਆਪਣੇ ਮਨ ਨੂੰ ਨਮਰ ਕਰਕੇ ਆਏ, ਤੇ ਤੇਰੇ ਉੱਪਰ ਕੋਈ ਬਿਮਾਰੀ ਨਹੀਂ ਆਏਗੀ। ਜਿੱਦਾਂ ਮੈਂ ਉਪਦੇਸ਼ਕ ਦੇ ਵਿੱਚੋਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਉਹਦੇ ਹੁਕਮ ਨੂੰ ਮੰਨਦਾ ਹੈ, ਉਹਦੀ ਆਗਿਆ ਨੂੰ ਮੰਨਦਾ ਹੈ, ਉਹ ਕੋਈ ਬੁਰਾਈ ਨੂੰ ਨਹੀਂ ਵੇਖੇਗਾ। ਫਿਰ ਅਸੀਂ ਪੜਾਂਗੇ। ਮੈਂ ਚਾਹੁੰਦਾ ਤੁਸੀਂ ਪੜ੍ਹਦੇ ਜਾਓ, ਕਿਉਂਕਿ ਵਚਨ ਜਿਹੜੇ ਨੇ ਉਹ ਕਿੰਨੇ ਵਚਨ ਨੇ ਐਸੇ। ਇੱਕ ਵਚਨ ਨੂੰ ਪੜ੍ਹ ਕੇ ਅਸੀਂ ਪ੍ਰਚਾਰ ਨਹੀਂ ਕਰਨਾ। ਇੱਥੇ ਹਜ਼ਾਰਾਂ ਵਚਨ ਐਸੇ ਨੇ ਜਿੱਥੇ ਲਿਖਿਆ ਯੀਸ਼ੂ ਮਸੀਹ ਸੰਸਾਰ ਵਿੱਚ ਆਏ, ਉਹਨਾਂ ਨੇ ਦੁੱਖ ਸਹਿਆ। ਉਹ ਦੁੱਖ ਕਿਉਂ ਸਹਿਆ? ਕਿਉਂਕਿ ਅਸੀਂ ਪਾਪ ਦੇ ਵਿੱਚ ਸੀ, ਗੁਨਾਹ ਦੇ ਵਿੱਚ ਸੀ, ਵਿਭਿਆਚਾਰ ਦੇ ਵਿੱਚ ਸੀ, ਗਲਤ ਕੰਮਾਂ ਦੇ ਵਿੱਚ ਸੀ, ਔਰ ਪਰਮੇਸ਼ਵਰ ਨੇ ਆ ਕੇ ਸਾਡੇ ਗੁਨਾਹਾਂ ਦੇ ਲਈ, ਸਾਡੇ ਪਾਪਾਂ ਦੇ ਲਈ ਕੀ ਕੀਤੀ? ਜਾਨ ਦੇ ਦਿੱਤੀ, ਤਾਂ ਕਿ ਅਸੀਂ ਬਚਾਏ ਜਾਈਏ, ਅਸੀਂ ਦੁਬਾਰਾ ਪਾਪਾਂ ਦੇ ਗੁਲਾਮ ਨਾ ਬਣੀਏ। ਪੜ੍ਹੀਏ ਮੱਤੀ ਦੀ ਅੰਜੀਲ, ਉਸ ਦਾ ਹਾਂ, ਮੱਤੀ ਦੀ ਇੰਜੀਲ ਬਾਰਾਂ ਅਧਿਆਇ ਅਠੱਤੀ ਆਇਤ ਨੂੰ ਦੇਖਾਂ, ਅਠੱਤੀ ਉਨਤਾਲੀ ਆਇਤ ਨੂੰ।
ਤਦ ਕਿੰਨੇ ਗ੍ਰੰਥੀਆਂ ਅਤੇ ਫਰੀਸੀਆਂ ਨੇ ਅੱਗੋਂ ਆਖਿਆ, ਗੁਰੂ ਜੀ, ਅਸੀਂ ਤੇਥੋਂ ਕੋਈ ਨਿਸ਼ਾਨੀ ਵੇਖਣੀ ਚਾਹੁੰਦੇ ਹਾਂ।
ਇਹ ਕੌਣ, ਕਿਹੜੇ ਲੋਕ ਸੀ? ਪਰਮੇਸ਼ਰ ਨੂੰ ਪਰਖਣ ਦੇ ਲਈ ਆਏ, ਹਨਾ, ਕਿ ਅਸੀਂ ਕਵਾਂਗੇ, ਉਹ ਵਿਚਾਰਾ ਸੋਚੂਗਾ ਕਿ ਮੈਂ ਨਿਸ਼ਾਨ ਵਿਖਾਵਾਂ ਨਾ ਵਿਖਾਵਾਂ। ਯੀਸ਼ੂ ਮਸੀਹ ਵਿਚਾਰਾ ਥੋੜੀ, ਯੀਸ਼ੂ ਮਸੀਹ ਜਿਹੜਾ ਹੈ ਉਹ ਇੰਨਾ ਪਾਵਰਫੁੱਲ ਹੈ। ਪ੍ਰਭੂ ਜੀ ਨੇ ਕਿਹਾ, ਅਗਰ ਇਹ ਮੇਰਾ ਪਿਤਾ ਨਾ ਹੋਣ ਦਿੰਦਾ ਤੇ ਕੋਈ ਵੀ ਮੈਨੂੰ ਫੜ ਕੇ ਸਲੀਬ ਤੇ ਨਹੀਂ ਸੀ ਚਾੜ੍ਹ ਸਕਦਾ। ਪਰ ਕੀ ਹੋਇਆ? ਮੇਰੇ ਪਿਤਾ ਨੇ ਸਭ ਕੁਝ ਹੋਣ ਦਿੱਤਾ। ਅਗਰ ਉਹ ਨਾ ਹੁੰਦਾ, ਇੱਕ ਵੀ ਲਿਖੀ ਹੋਈ ਪ੍ਰੋਫੈਸੀ, ਭਵਿੱਖਬਾਣੀ ਜੋ ਇਸ ਵਚਨ ਦੇ ਵਿੱਚ ਲਿਖੀ ਹੈ ਪੁਰਾਣੇ ਨੇਮ 'ਚ, ਉਹ ਕਦੇ ਵੀ ਪੂਰੀ ਨਹੀਂ ਹੋਣੀ ਸੀ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਜਵਾਬ ਦੇਣਾ ਜਾਣਦਾ ਹੈ, ਪਰ ਉਹ ਕੀ ਕਹਿੰਦਾ? ਚੁੱਪ ਰਹੋ, ਬੈਠੇ ਰਹੋ, ਆਨੰਦ ਕਰੋ। ਤੁਸੀਂ ਸਮਝ ਲਓ ਕਿ ਪਰਮੇਸ਼ਵਰ ਤੁਹਾਡੇ ਤੋਂ ਖੁਸ਼ ਹੈ। ਅਗਰ ਅਸੀਂ ਸਤਾਏ ਜਾਂਦੇ ਹਾਂ ਨਾ, ਕੋਈ ਸਾਨੂੰ ਬੋਲੀਆਂ ਮਾਰ ਰਿਹਾ ਹੁੰਦਾ ਜੀ, ਇਹ ਇਦਾਂ ਕਰਦੇ ਜੀ, ਇਹਨਾਂ ਨੇ ਕਿਸੇ ਨਾਲ ਠੱਗੀ ਕੀਤੀ ਤਾਂ ਕਰਕੇ ਇਦਾਂ ਹੋ ਗਿਆ ਜੀ, ਹਨਾ। ਪਰ ਪਰਮੇਸ਼ਵਰ ਕਹਿੰਦਾ ਹੈ ਕਿ ਉਹ ਸਾਨੂੰ ਦੇਖ ਰਿਹਾ ਹੈ। ਪੜ੍ਹੀਏ ਮੱਤੀ ਦੀ ਅੰਜੀਲ ਪੰਦਰਾਂ ਅਧਿਆਏ ਉਹਦੀ ਚਾਰ ਆਇਤ, ਪੜ੍ਹਦੇ ਜਾਈਏ।
ਕਿਉਂ ਜੋ ਪਰਮੇਸ਼ਰ ਨੇ ਫਰਮਾਇਆ ਕਿ ਆਪਣ
ਸੋਲਾਂ ਦੀ ਚਾਰ, ਸੋਲਾਂ ਦੀ ਚਾਰ, ਮੱਤੀ ਸੋਲਾਂ ਦੀ ਚਾਰ ਪੜ੍ਹੀਏ।
ਇਸ ਪੀੜ੍ਹੀ ਦੇ ਬੁਰੇ ਅਤੇ ਹਰਾਮਕਾਰ ਲੋਕ ਨਿਸ਼ਾਨ ਚਾਹੁੰਦੇ ਹਨ,
ਇਸ ਪੀੜ੍ਹੀ ਦੇ ਬੁਰੇ ਅਤੇ ਹਰਾਮਕਾਰ ਲੋਕ ਨਿਸ਼ਾਨ ਮੰਗਦੇ ਨੇ। ਅੱਗੇ,
ਪਰ ਯੂਨਾਹ ਦੇ ਨਿਸ਼ਾਨ ਬਿਨਾਂ ਉਹਨਾਂ ਨੂੰ ਹੋਰ ਨਿਸ਼ਾਨ ਦਿੱਤਾ ਨਾ ਜਾਵੇਗਾ।
ਯੂਨਾਨ ਨਬੀ ਦੇ ਨਿਸ਼ਾਨ ਤੋਂ ਬਿਨਾਂ ਉਹਨਾਂ ਨੂੰ ਕੋਈ ਨਿਸ਼ਾਨ ਦਿੱਤਾ ਨਹੀਂ ਜਾਏਗਾ। ਇਹ ਲੋਕ ਮੰਗ ਰਹੇ ਆ, ਇਹ ਕਹਿ ਰਹੇ ਇਸ ਤਰ੍ਹਾਂ ਕਰੋ, ਪਰ ਜੋ ਕਹਿੰਦੇ ਨੇ, ਪਰਮੇਸ਼ਵਰ ਕਹਿੰਦਾ ਇਹਨਾਂ ਸਾਰਾ ਕੁਝ ਵੇਖ ਲਿਆ, ਚਮਤਕਾਰ ਇਹਨਾਂ ਨੇ ਦੇਖ ਲਏ, ਯੀਸ਼ੂ ਮਸੀਹ ਨੂੰ ਜਾਣ ਚੁੱਕੇ ਨੇ ਕਿ ਉਹ ਚੰਗਾ ਕਰਨੇ ਵਾਲਾ ਹੈ ਅਤੇ ਚੰਗਾ ਕਰਦਾ ਰਹੇਗਾ। ਫਿਰ ਵੀ ਕੀ ਕਹਿੰਦੇ? ਸਾਨੂੰ ਨਿਸ਼ਾਨ ਦਿਓ ਜੀ, ਸਾਨੂੰ ਜਿੰਦਾ ਕਰਕੇ ਦਿਖਾਓ ਜੀ, ਹੈਂ, ਉੱਡ ਕੇ ਵਿਖਾ ਜੀ, ਏਦਾਂ ਕਰਕੇ ਵਿਖਾਓ ਜੀ। ਹੂੰ? ਕਿਉਂ ਕਹਿ ਰਹੇ ਆ? ਕਿਉਂਕਿ ਪਰਮੇਸ਼ਰ ਜਿਹੜਾ ਬਚਾਉਣ ਵਾਲਾ ਹੈ ਉਹਦੀ ਕੋਈ ਨਹੀਂ ਸੁਣਦਾ। ਵਚਨ 'ਚ ਲਿਖਿਆ ਇਹ ਲੋਕ ਆਪਣੇ ਫਲਾਂ ਤੋਂ ਕੀ ਕੀਤੇ ਜਾਣਗੇ? ਪਹਿਚਾਨੇ ਜਾਣਗੇ। ਪਰ ਇਹ ਯੂਹੰਨਾ ਦੀ ਅੰਜੀਲ ਪੜ੍ਹਦੀ ਇੱਕ ਦੋ।
ਮੈਂ ਸੱਚੀ ਅੰਗੂਰ ਦੀ ਬੇਲ ਹਾਂ,
ਮੈਂ ਸੱਚੀ ਅੰਗੂਰ ਦੀ ਬੇਲ ਹਾਂ
ਮੇਰਾ ਪਿਤਾ ਬਾਗਬਾਨ ਹੈ।
ਅਤੇ ਮੇਰਾ ਪਿਤਾ ਬਾਗਵਾਨ ਹੈ।
ਹਰੇਕ ਟਹਿਣੀ ਜਿਹੜੀ ਮੇਰੇ ਵਿੱਚ ਹੈ
ਹਰੇਕ ਟਹਿਣੀ ਜਿਹੜੀ ਮੇਰੇ ਵਿੱਚ ਹੈ ਔਰ ਫਲ ਨਹੀਂ ਦਿੰਦੀ, ਉਹ ਉਸ ਨੂੰ ਲਾਹ ਸੁੱਟਦਾ ਹੈ।
ਅਤੇ ਫਲ ਨਹੀਂ ਦਿੰਦੀ, ਉਹ ਉਸ ਨੂੰ ਲਾਹ ਸੁੱਟੇਗਾ, ਅਤੇ ਹਰੇਕ ਜੋ ਫਲ ਦਿੰਦੀ ਹੈ, ਉਹ ਉਸ ਨੂੰ ਛਾਂਗਦਾ ਹੈ।
ਹਰੇਕ ਜੋ ਫਲ ਦਿੰਦੀ ਹੈ ਉਸ ਨੂੰ ਛਾਂਗਦਾ ਹੈ। Hallelujah, hallelujah.
ਸੱਚੀ ਅੰਗੂਰ ਦੀ ਬੇਲ ਕੌਣ ਹੈ? ਪਰਮੇਸ਼ਵਰ ਹੈ, ਯਹੋਵਾ ਹੈ। ਹੁਣ ਅਸੀਂ ਕਿਹਨੂੰ ਮੰਨ ਰਹੇ ਹਾਂ? ਸੱਚੇ ਪਰਮੇਸ਼ਰ ਨੂੰ। ਅਗਰ ਅਸੀਂ ਦੁਨੀਆ ਦੇ ਉਸ ਚੀਜ਼ਾਂ ਨੂੰ ਮੰਨਦੇ ਜਿਹੜੇ ਸਾਨੂੰ ਕੁਝ ਦੇ ਨਹੀਂ ਸਕਦੇ, ਅਸੀਂ ਵੀ ਹਨੇਰੇ ਵਿੱਚ ਤੁਰਦੇ ਰਹਿਣਾ ਸੀ, ਚੱਲਦੇ ਰਹਿਣਾ ਸੀ। ਪਰ ਜਦੋਂ ਅਸੀਂ ਹਨੇਰੇ ਚੋਂ ਬਾਹਰ ਆ ਗਏ, ਸਾਨੂੰ ਚਾਨਣ ਦਾ ਪਤਾ ਲੱਗ ਗਿਆ ਕਿ ਚਾਨਣ ਕੌਣ ਹੈ। ਅਸਲ ਚਾਨਣ ਹੈ ਯੀਸ਼ੂ ਮਸੀਹ। ਹਾਲੇਲੂਇਆ।
ਹਾਲੇਲੂਇਆ।
ਮੈਂ ਬਲੀਵ ਕਰਦਾ ਕਿ ਪਰਮੇਸ਼ਵਰ ਜਿਹੜਾ ਹੈ ਤੁਹਾਡੇ ਦੇ ਵਿੱਚੋਂ ਔਰ ਹੋਰ ਜਿਹੜੇ ਸੰਸਾਰ ਵਿੱਚ ਲੋਕ ਰਹਿ ਰਹੇ ਨੇ, ਪਰਮੇਸ਼ਵਰ ਨੂੰ ਗਲਤ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਸਭ ਪਤਾ ਹੈ, ਉਹ ਸਭ ਜਾਣਦੇ ਨੇ। ਪਰ ਕੀ ਹੈ, ਕਦੀ ਕਿਸੇ ਦੀ ਗੱਲ ਵਿੱਚ ਆ ਜਾਣਾ, ਹਨਾ। ਹੁਣ ਜਿਸ ਬੰਦੇ ਨੇ ਗੱਲ ਕੀਤੀ ਉਹ ਤੇ ਅੱਗੇ ਲੱਗਦਾ ਨਹੀਂ ਹੈ। ਉਹ ਕਿੱਥੇ ਲੱਗਾ ਹੁੰਦਾ ਹੈ? ਸਾਰਿਆਂ ਤੋਂ ਐਂਡਲੀ ਲਾਈਨ ਤੇ ਲੱਗਾ ਹੁੰਦਾ ਹੈ, ਕਿਉਂਕਿ ਉਹ ਪਿੱਛੇ ਲੁਕ ਜਾਂਦਾ ਹੈ ਤੇ ਦੂਜਿਆਂ ਨੂੰ ਅੱਗੇ ਲਾ ਕੇ ਚਲਾ ਜਾਂਦਾ ਹੈ। ਭਾਈ ਤੁਸੀਂ ਗੱਲ ਕਰਿਓ, ਤੁਸੀਂ ਬੋਲਿਓ, ਤੁਸੀਂ ਕਹਿ ਦਿਓ ਸਾਡੇ ਪਿੱਛੇ ਬੜੀ ਪਾਵਰ ਹੈ। ਪਰ ਵਚਨ 'ਚ ਲਿਖਿਆ ਹੈ, ਪਰਮੇਸ਼ਵਰ ਦੇ ਨਾਲ ਯੁੱਧ ਲੈਣਾ ਇਨਸਾਨ ਦੇ ਲਈ ਘੱਟ ਹੈ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਬੰਦੇ ਨਾਲ ਬੰਦਾ ਯੁੱਧ ਮਾਰੇਗਾ ਨਾ ਤੇ ਕੋਈ ਨਾ ਕੋਈ ਤੇ ਜਿੱਤੇਗਾ ਹੀ। ਤੇ ਪਰਮੇਸ਼ਵਰ ਨਾਲ ਯੁੱਧ ਲਵਾਂਗੇ ਤੇ ਹੈ ਹਾਰਾਂਗੇ, ਜਿੱਤਾਂਗੇ ਨਹੀਂ। ਕਿਉਂ ਮੈਂ ਇੱਕ ਗੱਲ ਕਹਿ ਰਿਹਾ? ਕਿਉਂਕਿ ਵਿਰੋਧ ਕਰਨਾ ਸੌਖਾ ਹੈ, ਪਰ ਵਿਰੋਧ ਪਿੱਛੇ ਜਿਸ ਨੂੰ ਅਸੀਂ ਫੋਲੋ ਕਰ ਰਹੇ ਹਾਂ, ਮੰਨ ਰਹੇ ਹਾਂ, ਉਹ ਸੱਚਾ ਹੈ ਤੇ ਵਫਾਦਾਰ ਹੈ। ਮੈਂ ਬੜੀਆਂ ਹਜ਼ਾਰਾਂ ਵੀਡੀਓ ਦੇਖ ਲਈਆਂ, ਕੋਈ ਫਲਾਣਾ ਕਹਿੰਦਾ ਕਿਤੇ ਕੁਛ ਸਾਰ ਰਹੇ ਆ, ਕੁਛ ਕਰ ਰਹੇ ਆ, ਪਰ ਅਸੀਂ ਕੀ ਪੜਿਆ ਕਲਾਮ ਦੇ ਵਿੱਚੋਂ ਕਿ ਆਨੰਦ ਹੋਵੋ ਤੇ ਕੀ ਕਰੋ, ਖੁਸ਼ੀ ਮਨਾਓ। ਇਹੀ ਸਮਾਂ ਹੈ ਖੁਸ਼ੀ ਮਨਾਉਣ ਦਾ ਤੇ ਆਨੰਦ ਹੁੰਦਾ, ਕਿਉਂਕਿ ਉਹਨਾਂ ਨੇ ਸੱਚਾਈ ਨੂੰ ਦੇਖ ਲਿਆ ਹੈ, ਉਹਨਾਂ ਨੇ ਮਹਿਸੂਸ ਕੀਤਾ ਹੈ, ਪਰ ਉਹਨਾਂ ਦੀਆਂ ਅੱਖਾਂ ਕੀ ਹੈ, ਬੰਦ ਪਈਆਂ ਹੋਈਆਂ ਨੇ। ਹਾਲੇਲੂਇਆ। ਉਹਨਾਂ ਦੀ ਅੱਖਾਂ ਕੀ ਹੈ? ਬੋਲੋ ਸਾਰੇ, ਬੰਦ ਨੇ। ਉਹਨਾਂ ਦੀ ਅੱਖਾਂ ਖੁੱਲੀਆਂ ਹੋਈਆਂ ਨਹੀਂ ਹੈ, ਉਹਨਾਂ ਦੀ ਅੱਖਾਂ ਬੰਦ ਹੈ। ਇਸ ਕਰਕੇ ਉਹ ਪਹਿਚਾਨ ਰਹੇ ਕਿ ਯੀਸ਼ੂ ਮਸੀਹ ਜੀ ਕੌਣ ਹੈ, ਉਹ ਕੀ ਕਰ ਸਕਦੇ ਆ, ਉਹਦੇ ਅੰਦਰ ਕਿੰਨੀ ਸਾਮਰਥ ਹੈ। ਅਸੀਂ ਇਹ ਚੀਜ਼ਾਂ ਨੂੰ ਲੈ ਕੇ ਚੱਲ ਪੈਂਦੇ ਆ ਕਿ ਯੀਸ਼ੂ ਮਸੀਹ ਨੇ ਮੁਰਦਿਆਂ ਨੂੰ ਜਿੰਦਾ ਕੀਤਾ ਔਰ ਹੁਣ ਉਹ ਨਹੀਂ ਕਰ ਸਕਦਾ। ਕਰ ਸਕਦਾ ਹੈ। ਹਜ਼ਾਰਾਂ ਚਰਚਾਂ ਦੇ ਵਿੱਚ ਚਲੇ ਜਾਓ, ਕੀ ਹੋ ਰਿਹਾ? ਪ੍ਰਭੂ ਮੁਰਦੇ ਜਿੰਦਾ ਕਰ ਰਿਹਾ, ਪਰਮੇਸ਼ਰ ਬਿਮਾਰਾਂ ਨੂੰ ਚੰਗਿਆ ਕਰ ਰਿਹਾ, ਪਰ ਉਹ ਕਹਿੰਦਾ ਤੇਰਾ ਵਿਸ਼ਵਾਸ ਵੀ ਹੋਣਾ ਬੜਾ ਕੀ ਹੈ, ਸਾਰੀ ਗੱਲ ਵਿਸ਼ਵਾਸ ਤੇ ਮੁੱਕਦੀ ਹੈ।
ਜ਼ਰੂਰੀ ਹੈ।
ਤੁਹਾਨੂੰ ਪਤਾ ਅਠੱਤੀ ਸਾਲ ਦਾ ਜਿਹੜਾ ਬਿਮਾਰ ਸੀ, ਅਠੱਤੀ ਸਾਲਾਂ ਤੋਂ ਬਿਮਾਰ ਪਿਆ ਹੋਇਆ ਸੀ, ਕੋਈ ਉਹਨੂੰ ਚੁੱਕਣ ਵਾਲਾ ਨਹੀਂ, ਕੋਈ ਉਹਨੂੰ ਉਠਾਉਣ ਵਾਲਾ ਨਹੀਂ, ਕੋਈ ਉਹਦਾ ਅਹ, ਸਾਕ ਸੰਬੰਧੀ ਨਹੀਂ। ਪਰ ਯੀਸ਼ੂ ਮਸੀਹ ਜੀ ਇੱਕ ਦਿਨ ਆਏ ਔਰ ਉਹਨਾਂ ਨੇ ਪੁੱਛਿਆ ਕਿ ਕੀ ਤੂੰ ਚੰਗਾ ਹੋਣਾ ਚਾਹੁੰਦਾ ਹੈ? ਅੱਜ ਯੀਸ਼ੂ ਮਸੀਹ ਜੀ ਕਹਿੰਦੇ, ਅੱਜ ਪ੍ਰਭੂ ਦੇ ਲੋਕ ਪੁੱਛਦੇ ਤੁਹਾਨੂੰ ਕਿ ਭੈਣ ਤੂੰ ਚੰਗੀ ਹੋਣੀ ਚਾਹੁੰਦਾ ਹੈ, ਚਾਹੁੰਦੀ ਹੈ? ਕੀ ਤੂੰ ਚੰਗਾ ਹੋਣਾ ਚਾਹੁੰਦਾ ਹੈ? ਕੀ ਤੂੰ ਆਪਣੇ ਪਾਪਾਂ ਨੂੰ ਛੱਡਣਾ ਚਾਹੁੰਦਾ ਹੈ? ਕੀ ਤੂੰ ਤੋਬਾ ਕਰਨਾ ਚਾਹੁੰਦਾ ਹੈ? ਅਗਰ ਉਹ ਤੁਹਾਨੂੰ ਪੁੱਛਦੇ ਆ, ਕਿਉਂ? ਕਿਉਂਕਿ ਯੀਸ਼ੂ ਮਸੀਹ ਜੀ ਨੇ ਪੁੱਛਿਆ ਔਰ ਅਸੀਂ ਕਹਿੰਦੇ ਹਾਂ, ਹਾਂ ਪ੍ਰਭੂ ਜੀ, ਮੈਂ ਚੰਗਾ ਹੋਣਾ ਚਾਹੁੰਦਾ ਹਾਂ। ਤੇ ਪ੍ਰਭੂ ਕਹਿੰਦਾ ਜਾ ਤੂੰ ਅੱਜ ਆਪਣੇ ਪਾਪਾਂ ਤੋਂ ਕੀ ਹੈ, ਆਜ਼ਾਦ ਹੈ, ਤੇ ਅੱਗੇ ਜਾ ਕੇ ਪਾਪ ਨਾ ਕਰੀ। ਇੱਥੇ ਬਹੁਤ ਸਾਰੇ ਸਬੂਤ ਨੇ ਇਸ ਬਾਈਬਲ ਦੇ ਵਿੱਚ।
ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਪ੍ਰਭੂ ਜਿਹੜਾ ਹੈ ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਔਰ ਸਾਡੇ ਪ੍ਰਭੂ 'ਚ ਇੰਨੀ ਤਾਕਤ ਹੈ। ਹਾਲੇਲੂਇਆ, ਹਾਲੇਲੂਇਆ। ਉਹ ਦਾਊਦ ਦੇਖੋ ਕੀ ਸੀ, ਬਹੁਤ ਛੋਟੀ ਏਜ ਦਾ, ਤੇ ਗੋਲੀਅਤ ਸਾਢੇ ਛੇ ਫੁੱਟ ਲੰਬਾ ਹੋਊਗਾ, ਛੇ ਫੁੱਟ ਦੋ ਇੰਚ ਹਾਈਟ ਸੀ ਉਹਦੀ। ਇੱਕ ਛੋਟੇ ਜਿਹੇ ਪੱਥਰ ਦੇ ਨਾਲ ਕੀ ਹੋ ਗਿਆ? ਉਹ ਮਰ ਗਿਆ। ਉਹ ਛੋਟਾ ਪੱਥਰ ਕੌਣ ਸੀ? ਯੀਸ਼ੂ ਮਸੀਹ। ਹਾਲੇਲੂਇਆ। ਕਿਉਂਕਿ ਜਦੋਂ ਪਰਮੇਸ਼ਵਰ ਦੀ ਤਾਕਤ ਕਿਸੇ ਦੇ ਉੱਪਰ ਆ ਕੇ ਲੱਗਦੀ ਹੈ, ਉਹ ਛੋਟਾ ਜਿਹਾ ਵੀ, ਛੋਟੀ ਜਿਹੀ ਵੀ ਚੀਜ਼ ਦੇ ਨਾਲ ਕੀ ਹੋ ਸਕਦਾ ਹੈ? ਡੈਡ ਹੋ ਜਾਂਦਾ ਹੈ। ਦੇਖੋ ਕੀ ਪੜਿਆ ਸੀ, ਉਹ ਉਹਨਾਂ ਨੂੰ ਪਛਾਣਦੇ ਨਹੀਂ ਸੀ। ਹਾਲੇਲੂਇਆ।
ਹਾਲੇਲੂਇਆ।
ਹੁਣ ਇਹ ਵਚਨ ਮੈਨੂੰ ਖੁਦਾ ਦੀ ਵੱਲੋਂ ਆਇਆ। ਪ੍ਰਭੂ ਨੇ ਰਾਤ ਮੇਰੇ ਨਾਲ ਗੱਲ ਕੀਤੀ ਕਿ ਅਜੇ ਵੀ ਬਹੁਤ ਸਾਰੇ ਲੋਕ ਯੀਸ਼ੂ ਮਸੀਹ ਨੂੰ ਜਾਣਦੇ ਨੇ। ਔਰ ਤੁਸੀਂ ਨਵੇਂ ਨਿਯਮ ਚ ਪੜ੍ਹ ਕੇ ਦੇਖੋ, ਉੱਥੇ ਕੀ ਲਿਖਿਆ ਹੈ? ਬਹੁਤ ਸਾਰੇ ਕਹਿਣਗੇ ਕਿ ਹੇ ਪ੍ਰਭੂ, ਤੇਰੇ ਨਾਮ ਤੇ ਅਸੀਂ ਚਮਤਕਾਰ ਕੀਤੇ, ਤੇਰੇ ਨਾਮ ਤੇ ਅਸੀਂ ਮੁਰਦੇ ਜਿੰਦਾ ਕਰ ਦਿੱਤੇ, ਤੇਰੇ ਨਾਮ ਤੇ ਅਸੀਂ ਬਿਮਾਰ ਚੰਗੇ ਕੀਤੇ। ਪਰ ਪਰਮੇਸ਼ਰ ਕਹਿੰਦਾ, ਮੈਂ ਕਵਾਂਗਾ ਮੈਂ ਤੁਹਾਨੂੰ ਜਾਣਦਾ ਨਹੀਂ ਹੈ। ਇਹ ਕਿਹਨਾਂ ਦੇ ਲਈ ਹੈ? ਸਚਿਆਰਿਆਂ ਵਾਸਤੇ ਨਹੀਂ, ਇਹ ਫਾਲਸ ਪ੍ਰੋਫਿਟਾਂ ਦੇ ਵਾਸਤੇ, ਫਾਲਸ ਪਾਸਟਰਾਂ ਦੇ ਵਾਸਤੇ, ਜਿਹੜੇ ਤੇ ਸੱਚਾਈ ਨਾਲ ਚੱਲ ਰਹੇ ਨੇ, ਉਹਨਾਂ ਕੋਲੋਂ ਪ੍ਰਭੂ ਚਮਤਕਾਰ ਲੈ ਵੀ ਰਿਹਾ ਹੈ, ਉਹ ਕੰਮ ਹੋ ਵੀ ਰਹੇ ਨੇ। ਪਰ ਜਿਹੜੇ ਸਭ ਕੁਝ ਆਪ ਹੀ ਕਰੀ ਜਾ ਰਹੇ ਆ, ਪਰਮੇਸ਼ਰ ਨੂੰ ਬਦਨਾਮ ਕਰ ਰਹੇ ਹਨਾ, ਮਸੀਹਤ ਨੂੰ ਬਦਨਾਮ ਕਰਨ ਦੇ ਵਿੱਚ ਲੱਗੇ ਹੋਏ ਨੇ। ਦਿਨ ਰਾਤ ਉਹਨਾਂ ਦਾ ਇੱਕ ਟਾਰਗੇਟ ਬਣਿਆ ਹੋਇਆ ਹੈ, ਇੱਕ ਪਲਾਨ ਚੱਲ ਰਿਹਾ ਹੈ। ਵੀਹ ਪੱਚੀ ਲੋਕ ਆਪਣੇ ਨਾਲ ਜੋੜ ਲੈਣੇ ਆ ਔਰ ਪਤਾ ਨਹੀਂ ਹੈ, ਪਤਾ ਨਹੀਂ ਹੈ ਗੱਲ ਕੀ ਕਰਨੀ ਹੈ। ਹੈਂ? ਪਿੱਛੇ ਜੇ ਜਿੱਦਾਂ ਸਵਾਲ ਲੋਕਾਂ ਨੂੰ ਪੁੱਛੇ ਜਾਂਦੇ ਸੀ, ਕੀ ਪੁੱਛਣੇ ਸਵਾਲ? ਯੀਸ਼ੂ ਮਸੀਹ ਦਾ ਜਨਮ ਕਿੱਥੇ ਹੋਇਆ? ਯੀਸ਼ੂ ਮਸੀਹ ਦਾ ਜਨਮ ਕਦੋਂ ਹੋਇਆ? ਮੈਂ ਤੁਹਾਨੂੰ ਦੱਸਣਾ, ਯੀਸ਼ੂ ਮਸੀਹ ਦਾ ਜਨਮ ਚਾਰ ਈਸਵੀ ਪੂਰਬ ਵਿੱਚ ਹੋਇਆ। ਹਾਲੇਲੂਇਆ।
ਹਾਲੇਲੂਇਆ।
ਕਿਉਂ? ਕਿਉਂਕਿ ਜਦੋਂ ਐਸੇ ਸਵਾਲ ਪੁੱਛੇ ਜਾਂਦੇ ਆ, ਵਿਚਾਰਿਆਂ ਨੂੰ, ਕਈ ਲੋਕਾਂ ਨੂੰ ਪਤਾ ਨਹੀਂ ਹੁੰਦਾ, ਘਬਰਾ ਜਾਂਦੇ ਆ। ਉਹ ਸੋਚਦੇ ਯਾਰ।